ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਇੱਕ ਬੜੀ ਸਨਸਨੀਖੇਜ਼ ਘਟਨਾ ਸਭ ਦੇ ਸਾਹਮਣੇ ਆਈ ਹੈ। ਇੰਡੀਆ ਟੁਡੇ ਨੇ ਉਹਦੀ ਖਬਰ ਵੀ ਲਾਈ ਹੈ ਤੇ ਰਵੀਸ਼ ਕੁਮਾਰ ਨੇ ਉਹਦੇ ਤੇ ਇੱਕ ਵੱਡੀ ਵੀਡੀਓ ਬਣਾਈ ਹੈ। ਖਬਰ ਇਹ ਹੈ ਕਿ ਦੋ ਮੁਸਲਮਾਨ ਮੁੰਡਿਆਂ ਦੇ ਨਾਂ ਦੇ ਉੱਤੇ ਸ਼੍ਰੀ ਰਾਮ ਮੰਦਰ ਨੂੰ ਤਹਿਸ ਨਹਿਸ ਕਰਨ ਤੇ ਯੋਗੀ ਆਦਿੱਤਿਆਨਾਥ ਨੂੰ, ਮੁੱਖ ਮੰਤਰੀ ਯੂਪੀ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਦੇ ਦੋਸ਼ ਦੇ ਵਿੱਚ ਯੂਪੀ ਦੀ ਜਿਹੜੀ ਸਪੈਸ਼ਲ ਟਾਸਕ ਫੋਰਸ ਹੈ, ਉਸ ਨੇ ਦੋ ਨੌਜਵਾਨ ਮੁੰਡਿਆਂ ਨੂੰ ਉਹਨਾਂ ਦੇ ਕੰਪਿਊਟਰਾਂ ਤੇ ਦੂਜਿਆਂ ਸਮੇਤ ਗ੍ਰਿਫਤਾਰ ਕੀਤਾ ਹੈ। ਤੇ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗਿਆ ਕਿ ਜਿਹੜੇ ਇਹ ਨੌਜਵਾਨ ਆਪਣੇ ਆਪ ਨੂੰ ਮੁਸਲਮਾਨ ਮੁੰਡੇ ਕਹਿ ਕੇ ਈਮੇਲ ਭੇਜੀ ਸੀ, ਜਿਨ੍ਹਾਂ ਨੇ ਡੀਜੀਪੀ ਐਸਟੀਐਫ ਨੂੰ ਵੀ ਈਮੇਲ ਭੇਜੀ ਸੀ ਤੇ ਇੱਕ ਹੋਰ ਵਿਅਕਤੀ ਦਵਿੰਦਰ ਤਿਵਾੜੀ, ਉਹਨੂੰ ਵੀ ਈਮੇਲ ਭੇਜੀ ਸੀ ਤੇ ਵੀ ਉਹਨੂੰ ਵੀ ਕਿਹਾ ਸੀ ਵੀ ਤੈਨੂੰ ਵੀ ਮਾਰਾਂਗੇ। ਉਹ ਜਿਹੜੇ ਵਿਅਕਤੀ ਹੈ, ਉਹਨਾਂ ਬਾਰੇ ਦੱਸਿਆ ਇਹ ਗਿਆ ਸੀਗਾ ਕਿ ਸਾਨੂੰ ਪਾਕਿਸਤਾਨ ਦੀ ਜਿਹੜੀ ਆਈਐਸਆਈ ਏਜੰਸੀ ਹੈ, ਉਹਦੇ ਜ਼ੁਬੈਰ ਖਾਨ ਦੇ ਹੁਕਮਾਂ ਦੇ ਤਹਿਤ ਇਹ ਸਾਰਾ ਕੁਝ ਅਸੀਂ ਕਰਾਂਗੇ, ਰਾਮ ਮੰਦਰ ਨੂੰ ਤਹਿਸ ਨਹਿਸ ਕਰਾਂਗੇ। ਸੋ ਜਦੋਂ ਉਹ ਗ੍ਰਿਫਤਾਰ ਕੀਤੇ ਆ ਤਾਂ ਉਹਨਾਂ ਚੋਂ ਇੱਕ ਦਾ ਨਾਂ ਓਮ ਪ੍ਰਕਾਸ਼ ਮਿਸ਼ਰਾ ਹੈ ਤੇ ਦੂਜੇ ਦਾ ਨਾਂ ਤਾਰ ਸਿੰਘ ਹੈ। ਤੇ ਜਿਸ ਬੰਦੇ ਨੂੰ ਉਹਨਾਂ ਨੇ ਧਮਕੀ ਦਿੱਤੀ ਜਾਂ ਜਿਹਨੇ ਕਹਿ ਕੇ ਧਮਕੀ ਦਵਾਈ ਆਪਣੇ ਆਪ, ਉਹ ਦਵਿੰਦਰ ਤਿਵਾੜੀ ਹੈ। ਤੇ ਉਹ ਇੱਕ ਦੋ ਸੰਸਥਾਵਾਂ, ਇੱਕ ਭਾਰਤੀ ਕਿਸਾਨ ਮੰਚ ਤੇ ਦੂਜਾ ਭਾਰਤੀ ਗਊ ਸੇਵਾ ਪ੍ਰੀਸ਼ਦ ਦਾ ਅਧਿਕਾਰੀ ਦੱਸਦਾ ਹੈ। ਉਹ ਦੋ ਸੰਸਥਾਵਾਂ ਵੀ ਚਲਾਉਂਦਾ ਹੈ ਤੇ ਉਸ ਦੀਆਂ ਕਈ ਸਾਰੀਆਂ ਫੋਟੋਜ਼ ਯੂਪੀ ਦੇ ਮੁੱਖ ਮੰਤਰੀ ਸ਼੍ਰੀ ਆਦਿੱਤਿਆਨਾਥ ਨਾਲ ਸਾਂਝੀਆਂ ਨੇ, ਉਹਨਾਂ ਦੇ ਨਾਲ ਫੋਟੋਆਂ ਨੇ। ਅਗਲੀ ਗੱਲ ਕਿ ਇਹ ਜਿਹੜੇ ਦੋਵੇਂ ਮੁਲਜ਼ਮ ਫੜੇ ਗਏ ਹੈ, ਇਹ ਉਸ ਦੇ ਦੁਆਰਾ ਚਲਾਏ ਜਾਂਦੇ ਕਾਲਜਾਂ ਦੇ ਵਿੱਚ ਉਹਦੇ ਨਾਲ ਜੁੜੇ ਹੋਏ ਨੇ। ਸੋ ਇਹ ਬੜੀ ਵੱਡੀ ਗੱਲ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਸਾਹਮਣੇ ਆਉਂਦੀਆਂ ਰਹੀਆਂ ਨੇ ਕਿ ਮੁਸਲਮਾਨਾਂ ਦੇ ਨਾਂ ਦੇ ਉੱਤੇ ਬਹੁਤ ਵੱਡੀਆਂ ਗੱਲਾਂ ਆਉਣੀਆਂ, ਸੋਸ਼ਲ ਮੀਡੀਆ ਤੇ ਚੱਲਣੀਆਂ ਤੇ ਉਹਨਾਂ ਦੇ ਵਿਰੁੱਧ ਪ੍ਰਚਾਰ ਹੋਣਾ। ਸ਼੍ਰੀ ਰਵੀਸ਼ ਕੁਮਾਰ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਅਜਿਹੀਆਂ ਤਕਰੀਬਨ 10-12 ਘਟਨਾਵਾਂ ਦਾ ਜ਼ਿਕਰ ਕੀਤਾ ਹੈ। ਵੈਸੇ ਵੀ ਜਦੋਂ ਅਸੀਂ ਪਿੱਛੇ ਪੜ੍ਹਦੇ ਰਹੇ ਹਾਂ ਤਾਂ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਆਈਆਂ ਨੇ। ਆਗਰੇ ਦੇ ਵਿੱਚ ਇੱਕ ਵਿਅਕਤੀ ਨੇ ਮੁਸਲਮਾਨ ਕਿਸੇ ਦੋਸਤ ਨਾਲ ਕਿੜ ਕੱਢਣ ਵਾਸਤੇ ਨਾਲ ਦੇ ਗੁਆਂਢੀ ਨਾਲ ਇੱਕ ਗਊ ਦਾ ਬਕਾਇਦਾ ਹੱਤਿਆ ਕੀਤੀ, ਉਹਦੀ ਵੀਡੀਓ ਬਣਾਈ ਤੇ ਪ੍ਰਚਾਰੀ ਗਈ ਕਿ ਫਲਾਣੇ ਵਿਅਕਤੀ ਨੇ ਗਊ ਹੱਤਿਆ ਕੀਤੀ ਹੈ, ਤਾਂ ਕਿ ਮੁਸਲਮਾਨਾਂ ਦੇ ਵਿਰੁੱਧ ਇੱਕ ਆਮ ਪ੍ਰਚਾਰ ਹੋ ਸਕੇ ਤੇ ਉਹ ਆਪਣੇ ਇਸ ਗੁਆਂਢੀ ਨੂੰ ਵੀ ਇਸ ਇਲਜ਼ਾਮ 'ਚ ਫਸਾ ਸਕੇ। ਜਦੋਂ ਜ਼ਿਆਦਾ ਇਨਵੈਸਟੀਗੇਸ਼ਨ ਹੋ ਗਈ ਤਾਂ ਉਹ ਖੁਦ ਫਸ ਗਿਆ।
ਕਈ ਥਾਵਾਂ ਤੇ ਇਹ ਵੀ ਰਿਪੋਰਟਾਂ ਆਉਂਦੀਆਂ ਨੇ ਕਿ ਜਿਹੜੇ ਅੱਡ-ਅੱਡ ਥਾਵਾਂ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਜਾਂਦੇ ਆ, ਉਹਨਾਂ ਚੋਂ ਵੀ ਕੁਝ ਥਾਵਾਂ ਤੇ ਕਈ ਹਿੰਦੂ ਇਸ ਤਰ੍ਹਾਂ ਨਾਲ ਪਕੜੇ ਗਏ। ਸੋ ਇਹ ਇੱਕ ਕਿਸੇ ਸਾਜ਼ਿਸ਼ੀ ਬੰਦਿਆਂ ਦਾ ਤੇ ਕਿਸੇ ਏਜੰਸੀਆਂ ਦਾ ਕੰਮ ਹੈ ਜਿਹੜੇ ਭਾਰਤ ਦੇ ਵਿੱਚ ਤੇ ਭਾਰਤ ਤੋਂ ਬਾਹਰ ਇੱਕ ਖਾਸ ਮੁਸਲਿਮ ਭਾਈਚਾਰੇ ਵਿਰੁੱਧ, ਕਿਸੇ ਕਿਸੇ ਥਾਂ ਤੇ ਸਿੱਖ ਭਾਈਚਾਰੇ ਵਿਰੁੱਧ ਇਸ ਤਰ੍ਹਾਂ ਦਾ ਜਿਹੜਾ ਪ੍ਰਚਾਰ ਕਰਕੇ ਨਫ਼ਰਤ ਫੈਲਾਈ ਜਾਵੇ ਤੇ ਉਹਦੇ ਚੋਂ ਰਾਜਸੀ ਲਾਹੇ ਲਏ ਜਾ ਸਕਣ ਤੇ ਲਏ ਜਾ ਰਹੇ ਹਨ। ਇਸ ਕਰਕੇ ਇਹ ਘਟਨਾਵਾਂ ਸਾਡੀਆਂ ਅੱਖਾਂ ਖੋਲ੍ਹਣ ਵਾਲੀਆਂ ਨੇ ਤੇ ਸਾਨੂੰ ਹੁਣ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ। ਬਹੁਤ ਸਾਰੇ ਸਾਡੇ ਹਿੰਦੂ ਭੈਣ ਭਰਾਵਾਂ ਨੂੰ ਵੀ ਇਸ ਗੱਲ ਤੇ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ। ਐਵੇਂ ਹੀ ਜੋ ਵੀ ਵੀਡੀਓ ਆਈ ਚੱਕ ਕੇ ਧੱਕਤੀ ਤੇ ਗਾਹਾਂ ਤੇ ਗਾਹਾਂ ਭੇਜਤੀ, ਸਾਨੂੰ ਸੋਚਣਾ ਚਾਹੀਦਾ ਵੀ ਇਹ ਵੀਡੀਓ ਪਿੱਛੇ ਸੱਚਾਈ ਹੈ ਜਾਂ ਕੋਈ ਨਹੀਂ ਹੈ। ਦੂਸਰੀ ਗੱਲ ਇਹ ਹੈ ਕਿ ਕੁਝ ਦਿਨ ਪਹਿਲਾਂ ਅਸੀਂ ਵੀ ਇਹ ਪ੍ਰੋਗਰਾਮ ਕੀਤਾ ਸੀ, ਬੜੀਆਂ ਅਖਬਾਰਾਂ ਦੇ ਵਿੱਚ ਵੀ ਇਹ ਗੱਲ ਆਈ ਸੀ ਵੀ ਜਿਹੜਾ ਹੈਗਾ ਰੇਲਵੇ ਦੇ ਵਿੱਚ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਰੇਲਵੇ ਸਟੇਸ਼ਨਾਂ ਦੇ ਉੱਤੇ ਇੱਕ ਸੈਲਫੀ ਪੁਆਇੰਟ ਬਣੇ ਹੋਏ ਹੈ, ਉਹਨਾਂ ਦੇ ਬਾਰੇ ਕਿਸੇ ਨੇ RTI ਮੰਗੀ ਸੀ ਤੇ ਜਿਹੜੇ ਸੈਂਟਰਲ ਰੇਲਵੇ ਦਾ ਜਿਹੜਾ ਅਧਿਕਾਰੀ ਹੈ, ਪਬਲਿਕ ਰਿਲੇਸ਼ਨ ਆਫੀਸਰ ਸ਼ਿਵਰਾਜ ਮਾਨਸਪੁਰੇ, ਉਸ ਨੇ ਇਹ ਜਾਣਕਾਰੀ ਦਿੱਤੀ ਸੀ ਕਿ ਜਿਹੜੇ ਪੱਕੇ ਪੁਆਇੰਟ ਬਣੇ ਹੋਏ ਆ ਉਹਨਾਂ ਤੇ 6.25 ਲੱਖ ਰੁਪਈਆ ਖਰਚਾ ਆਇਆ ਤੇ ਜਿਹੜੇ ਕੱਚੇ ਪੁਆਇੰਟ ਬਣੇ ਹੋਏ ਆ ਜਿੱਥੇ ਸੈਲਫੀ ਲੈਂਦੇ ਆ ਲੋਕ ਜਾਂ ਲੈਣੀ ਲਈ ਜਿਨ੍ਹਾਂ ਨੂੰ ਕਿਹਾ ਗਿਆ, ਉਹ ਜਿਹੜੇ ਹੈ ਉਹਨਾਂ ਤੇ 1.25 ਲੱਖ ਰੁਪਈਆ ਖਰਚ ਹੋਇਆ। ਇਸ ਗੱਲ ਦੇ ਨਾਲ ਲੋਕਾਂ ਦੇ ਉੱਤੇ ਬੜਾ ਅਸਰ ਪਿਆ ਵੀ ਇੱਕ ਬੰਨੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਦਾ ਕੰਸੈਸ਼ਨ ਬੰਦ ਕੀਤਾ ਰੇਲਵੇ ਨੇ, ਦੂਜੇ ਬੰਨੇ ਰੇਲਵੇ ਆਹ ਖਰਚੇ ਕਰ ਰਿਹਾ ਪ੍ਰਧਾਨ ਮੰਤਰੀ ਦਾ ਪ੍ਰਚਾਰ ਕਰਨ ਲਈ, ਇਕੱਲੇ ਦਾ, ਇੱਕ ਵਿਅਕਤੀ ਦਾ, ਕਿਸੇ ਸਕੀਮ ਦਾ ਨਹੀਂ, ਕਿਸੇ ਹੋਰ ਦਾ ਨਹੀਂ। ਸੋ ਇਸ ਲਈ ਉਹਦੇ ਉੱਤੇ ਬੜੀ ਪ੍ਰਧਾਨ ਮੰਤਰੀ ਦੀ ਖੁਦ ਤੇ ਰੇਲਵੇ ਦੀ ਬਹੁਤ ਜ਼ਿਆਦਾ ਤੋਏ ਤੋਏ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਚਿੱਠੀ ਕੱਢ ਦਿੱਤੀ 28 ਦਸੰਬਰ ਨੂੰ ਰੇਲਵੇ ਦੇ ਸਾਰੇ GM ਤੇ DRMs ਨੂੰ, ਜਨਰਲ ਮੈਨੇਜਰਾਂ ਨੂੰ ਤੇ ਡਿਵੀਜ਼ਨਲ ਰੇਲਵੇ ਮੈਨੇਜਰਾਂ ਨੂੰ ਕਿ ਹੁਣ ਤੋਂ ਬਾਅਦ ਜਿਹੜੀ RTI ਦੀ ਸੂਚਨਾ ਹੈ ਉਹ ਬੜੀ ਸੋਚ ਸਮਝ ਕੇ ਦਿੱਤੀ ਜਾਵੇ ਤੇ ਇਹਦੇ ਵਾਸਤੇ ਧਿਆਨ ਰੱਖਿਆ ਜਾਵੇ। ਤੇ ਨਾਲ ਦੀ ਨਾਲ ਹੀ ਫਿਰ ਕੱਲ੍ਹ ਉਸ ਅਧਿਕਾਰੀ ਦੀ, ਸ਼ਿਵਰਾਜ ਮਾਨਸਪੁਰੇ ਦੀ ਬਦਲੀ ਕਰ ਦਿੱਤੀ ਗਈ ਹੈ ਤੇ ਬਦਲੀ ਦਾ ਕੋਈ ਕਾਰਨ ਨਹੀਂ ਦੱਸਿਆ ਗਿਆ। ਸੋ ਮੋਦੀ ਜੀ ਨਹੀਂ ਚਾਹੁੰਦੇ ਜਾਂ ਮੋਦੀ ਜੀ ਦਾ ਤੰਤਰ ਨਹੀਂ ਚਾਹੁੰਦਾ ਕਿ ਸੱਚਾਈ ਲੋਕਾਂ ਦੇ ਸਾਹਮਣੇ ਆਵੇ। ਦੋਸਤੋ, ਆਪਾਂ ਐਨਫੋਰਸਮੈਂਟ ਡਾਇਰੈਕਟੋਰੇਟ ED ਵੱਲੋਂ ਵਿਰੋਧੀ ਧਿਰਾਂ ਦੇ ਆਗੂਆਂ ਵਿਰੁੱਧ ਹਰ ਰੋਜ਼ ਸੰਮਨ ਜਾਰੀ ਹੁੰਦੇ, ਉਹਨਾਂ ਨੂੰ ਤਲਬ ਕੀਤੇ ਜਾਣ ਦੀਆਂ ਖਬਰਾਂ ਪੜ੍ਹਦੇ ਹਾਂ। ਕਈ ਸਾਰਿਆਂ ਨੂੰ ਉਸ ਤੋਂ ਬਾਅਦ ਅਰੈਸਟ ਹੋਇਆ, ਉਹਨਾਂ ਦੀ ਜੇਲ੍ਹ ਹੁੰਦੀ, ਉਹਨਾਂ ਨੂੰ ਦੀਆਂ ਜ਼ਮਾਨਤਾਂ ਦੀ ਬੜੀ ਰੁਕਾਵਟਾਂ ਪੈਂਦੀਆਂ, ਉਹ ਤਾਂ ਖਬਰਾਂ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਹੁਣ ਅੱਜ ਇੰਡੀਅਨ ਐਕਸਪ੍ਰੈਸ ਨੇ ਇੱਕ ਬੜੀ ਵੱਡੀ ਸਟੋਰੀ ਕਵਰ ਕੀਤੀ ਹੈ ਤਾਮਿਲਨਾਡੂ ਤੋਂ। ਤਾਮਿਲਨਾਡੂ ਤੋਂ ਦੋ ਭਰਾ ਜਿਹੜੇ ਹੈ, ਇੱਕ ਕਨਈਅਨ ਤੇ ਦੂਜਾ 72 ਸਾਲਾਂ ਦਾ ਕਨਈਅਨ ਹੈ, 66 ਸਾਲਾਂ ਦਾ ਕ੍ਰਿਸ਼ਨਨ ਹੈ। ਇਹਨਾਂ ਨੂੰ ਜੁਲਾਈ 2023 ਦੇ ਵਿੱਚ ਈਡੀ ਦਾ ਇੱਕ ਸੰਮਨ ਆ ਗਿਆ ਵੀ ਤੁਸੀਂ ਸਾਡੇ ਕੋਲ ਪੇਸ਼ ਹੋ। ਉਹ ਵਿਚਾਰੇ 150 ਕਿਲੋਮੀਟਰ ਚੱਲ ਕੇ ਚੇਨਈ ਪਹੁੰਚੇ ਈਡੀ ਦੇ ਹੈੱਡਕੁਆਟਰ ਤੇ, ਉੱਥੇ ਉਹਨਾਂ ਨਾਲ ਗੱਲ ਕਰ। ਨਾਲ ਇੱਕ ਵਕੀਲ ਕੁੜੀ। ਇਹ ਵੀ ਦੱਸ ਦਈਏ ਕਿ ਦੋਨੇ ਭਰਾ ਜਿਹੜੇ ਹੈ ਉਹ ਦਲਿਤ ਨੇ ਤੇ ਇੱਕ ਹੋਰ ਦਲਿਤ ਵਕੀਲ ਜਿਹੜੀ ਹੈ ਪ੍ਰਵੀਨ, ਉਸ ਨੇ ਉਹਨਾਂ ਦਾ ਸਾਥ ਦਿੱਤਾ ਤੇ ਉੱਥੇ ਉਹਨਾਂ ਕੋਲ ਈਡੀ ਕੋਲ ਗਈ। ਉਹਨਾਂ ਨੇ ਬੜਾ ਥੱਬਾ ਕਾਗਜ਼ਾਂ ਦਾ ਉਹਨਾਂ ਨੂੰ ਫੜਾਤਾ ਤੇ ਉਹ ਵਿਚਾਰੇ ਅਨਪੜ੍ਹ ਬੰਦੇ, ਨਾ ਪੜ੍ਹਨ ਜਾਣ ਨਾ ਕੋਈ ਹੋਰ ਜਾਣਨ, ਤੇ ਉਹ ਉਸ ਫਾਰਮਾਂ ਨੂੰ ਉਸ ਕੁੜੀ ਨੇ, ਵਕੀਲ ਨੇ ਭਰਿਆ ਤੇ ਉਹ ਸਾਰਾ ਉਹਨਾਂ ਦਾ ਜਵਾਬ ਵਗੈਰਾ ਦਿੱਤਾ। ਤਲਖ ਕਲਾਮੀ ਵੀ ਉਹਨਾਂ ਨਾਲ ਹੋਈ ਵੀ ਤੈਨੂੰ ਵਕੀਲ ਨੂੰ ਅਸੀਂ ਇੱਥੇ ਨਹੀਂ ਬਹਿਣ ਦੇਣਾ, ਅਸੀਂ ਇਹਨਾਂ ਕੱਲਿਆਂ ਤੋਂ ਪੁੱਛਗਿੱਛ ਕਰਨੀ ਹੈ ਵਗੈਰਾ ਵਗੈਰਾ, ਇਸ ਤਰ੍ਹਾਂ ਦਾ ਵੀ ਚੱਲਦਾ ਰਿਹਾ। ਤੇ ਜਦੋਂ ਹੁਣ ਪੁੱਛਗਿੱਛ ਹੋਈ ਹੈ ਤਾਂ ਪਤਾ ਲੱਗਿਆ ਕਿ ਇਹਨਾਂ ਦੋਵਾਂ ਭਰਾਵਾਂ ਕੋਲ ਬੈਂਕ 'ਚ ਸਿਰਫ 450 ਰੁਪਏ ਤੇ ਇਹਨਾਂ ਦੀ ਕੋਈ ਹੋਰ ਵੀ ਆਮਦਨ ਨਹੀਂ। ਇਹ ਕਿੱਦਾਂ ਇਹਨਾਂ ਨੇ ਮਨੀ ਲਾਂਡਰਿੰਗ ਕਰ ਦਿੱਤੀ? ਇਹ ਕੇਸ ਇਹਨਾਂ ਤੇ ਕਿਵੇਂ ਬਣ ਗਿਆ? ਬੜਾ ਪ੍ਰਸ਼ਨ ਬਣਿਆ ਉੱਠਿਆ। ਹੁਣ ਜਦੋਂ ਇਹਦੀ ਪੂਰੀ ਤਫਤੀਸ਼ ਹੋਈ ਹੈ ਤਾਂ ਪਤਾ ਲੱਗਿਆ ਕਿ ਇਹਨਾਂ ਦੇ ਕੋਲ 6.5 ਏਕੜ ਜ਼ਮੀਨ ਹੈ ਜਿਹੜੀ ਇਹ ਪਤਾ ਦਾਦੇ ਲਾਹੀ ਤੋਂ ਵਾਹੁੰਦੇ ਆਉਂਦੇ ਸੀ। ਤੇ ਬੀਜੇਪੀ ਦਾ ਉੱਥੋਂ ਦਾ ਇੱਕ ਲੀਡਰ ਹੈਗਾ ਸਲੇਮ ਦਾ, ਈਸਟ ਵਿੰਗ ਦਾ ਬੀਜੇਪੀ ਦਾ ਲੀਡਰ ਹੈ, ਉਹਦਾ ਨਾਂ ਹੈ ਗੁਣਾ ਸ਼ੇਖਰ। ਦੇਖੋ ਕਿੰਨੇ ਉਸ ਸ਼ੇਖਰ ਦੇ ਵਿੱਚ ਕਿੰਨੇ ਗੁਣ ਨੇ ਕਿ ਉਸ ਨੇ ਉਸ ਜ਼ਮੀਨ ਤੇ ਕਬਜ਼ਾ ਕਰ ਲਿਆ 6.5 ਏਕੜ ਤੇ, ਇਹਨਾਂ ਨੂੰ ਪਰਾਂ ਕੱਢਤਾ। ਇਹ ਵਿਚਾਰੇ ਜੋ ਸਰਕਾਰੀ ਸਕੀਮਾਂ 'ਚ 1000 ਰੁਪਈਆ ਤੇ ਹੋਰ ਮਿਲਦਾ ਉਹਦੇ ਤੇ ਗੁਜ਼ਾਰਾ ਕਰਦੇ ਆ ਹੁਣ ਕਈ ਸਾਲਾਂ ਤੋਂ। ਇਹਨਾਂ ਦੋਵਾਂ ਭਰਾਵਾਂ ਨੇ ਉਸ ਗੁਣਾ ਸ਼ੇਖਰ ਜੀ ਦੀ ਸ਼ਿਕਾਇਤ ਕਰ ਦਿੱਤੀ। ਗੁਣਾ ਸ਼ੇਖਰ ਜੀ ਤੈਸ਼ 'ਚ ਆ ਗਏ ਕਿ ਸੈਂਟਰ ਤੱਕ ਸਾਡੀ ਪਹੁੰਚ ਤੇ ਸਾਡੀ ਸ਼ਿਕਾਇਤ ਹੋ ਜੇ, ਇਹ ਉਹ ਤੋਂ ਟੋਲਰੇਟ ਨਹੀਂ ਹੋਈ। ਉਦੋਂ ਬਾਅਦ ਈਡੀ ਦਾ ਸੰਮਨ ਆ ਗਿਆ। ਹੁਣ ਜਦੋਂ ਪ੍ਰਧਾਨ ਮੰਤਰੀ ਜੀ ਪਿੱਛੇ ਤਾਮਿਲਨਾਡੂ ਗਏ, ਇਹ ਖਬਰਾਂ ਛਪ ਗਈਆਂ ਸਾਰੇ ਤਾਮਿਲਨਾਡੂ ਦੇ ਵਿੱਚ ਵੀ ਮੁੱਖ ਮੰਤਰੀ ਜੀ ਤੁਹਾਡੀ ਪਾਰਟੀ ਤਾਂ ਇਹੋ ਜਿਹਾ ਕੁਝ ਕਰਦੀ ਹੈ, ਆ ਈਡੀ ਇਦਾਂ ਦੇ ਲੋਕਾਂ ਨੂੰ ਸੰਮਨ ਭੇਜਦੀ ਹੈ, ਤਾਂ ਇਹਦਾ ਜਵਾਬ ਨਾ ਆਵੇ। ਤੇ ਹੁਣ ਈਡੀ ਇਸ ਗੱਲ ਤੇ ਕਸੂਤੀ ਫਸ ਗਈ। ਉਹ ਜਦੋਂ ਉਹਨਾਂ ਨੂੰ ਪੁੱਛਦੇ ਆ, ਉਹ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ। ਜਦੋਂ ਨਾਵਾਂ ਦੀ ਗੱਲ ਕਹਿੰਦੇ, ਇਹ ਟਾਈਪਿੰਗ ਮਿਸਟੇਕ ਹੋ ਗਈ, ਹੋਰ ਗੱਲਾਂ ਹੋ ਗਈਆਂ। ਸੋ ਇਸ ਕਰਕੇ ਹੁਣ ਚਾਹੇ ਈਡੀ ਦਾ ਕੇਸ ਤਾਂ ਉਹਨਾਂ ਤੋਂ ਖਤਮ ਹੋ ਜਾਣਾ ਹੈ, ਰੌਲਾ ਪੈ ਗਿਆ। ਇਹ 'ਚ ਮੋਦੀ ਜੀ ਵੀ ਜਵਾਬਦੇਹ ਹੋ ਗਏ ਇਸ ਗੱਲ 'ਚ ਵੀ ਈਡੀ ਇਸ ਤਰ੍ਹਾਂ ਦੇ ਕੰਮ ਕਰਦੀ ਹੈ। ਸੋ ਦੂਜੀ ਗੱਲ ਜਿਹੜੀ ਹੈ ਵੀ ਜਿਹੜਾ ਉਹਨਾਂ ਸਿਰ ਕਰਜ਼ਾ ਚੜ ਗਿਆ ਇਸ ਚੱਕਰ ਦੇ ਵਿੱਚ, ਉਹਨੂੰ ਕੌਣ ਉਤਾਰੂਗਾ, ਇਹ ਸਵਾਲ ਹੈ। ਸੋ ਭਰਾਵੋ, ਅੱਜ ਦੇਸ਼ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਸੰਸਥਾਵਾਂ ਜਿਹੜੀਆਂ ਅੱਗੇ ਕਿਸੇ ਚੰਗੇ ਕਿਸੇ ਠੀਕ ਕੰਮਾਂ ਲਈ ਸੀਗੀਆਂ, ਸਾਰੀਆਂ ਦੀਆਂ ਸਾਰੀਆਂ ਪ੍ਰਧਾਨ ਮੰਤਰੀ ਮੋਦੀ, ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਆਰਐਸਐਸ ਦੇ ਪ੍ਰਚਾਰ ਪ੍ਰਸਾਰ ਤੇ ਉਹਦੇ ਵਿੱਚ ਹੀ ਲੱਗੀਆਂ ਹੋਈਆਂ ਨੇ। ਵਿਰੋਧੀ ਕੋਈ ਵੀ ਧਿਰ ਚਾਹੇ ਕਿੱਡੀ ਵੀ ਮਾੜੀ ਰਹੀ ਹੈ ਤੇ ਚਾਹੇ ਕਿੱਡੀ ਵੀ ਚੰਗੀ ਰਹੀ ਹੈ, ਉਹਨਾਂ ਨੂੰ ਦਬਾਉਣ ਤੇ ਲੱਗੀਆਂ ਹੋਈਆਂ ਨੇ। ਹੁਣ ਤਾਂ ਆਮ ਨਾਗਰਿਕ ਵੀ ਉਹਨਾਂ ਦੀ ਜ਼ਦ 'ਚ ਆ ਗਏ। ਦੇਖੀਏ ਜੇ ਬੀਜੇਪੀ ਨੂੰ ਨਾ ਹਰਾਇਆ ਤਾਂ ਪਤਾ ਨਹੀਂ ਕਿਹਦੇ ਕਿਹਦੇ ਤੇ ਈਡੀ ਦੇ ਸੰਮਨ ਆਉਣੇ ਆ। ਆਓ ਬਚ ਕੇ ਰਹੀਏ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।